ਪਹੁੰਚ ਚੁੱਕੇ ਹਾਂ ਜਿੱਥੇ ਪਿਛਲੀ ਦਿਨੀ 21, 19 ਅਤੇ 20 ਦੀ ਦਰਮਿਆਨੀ ਰਾਤ ਨੂੰ ਜ਼ਹਿਰੀਲੀ ਸ਼ਰਾਬ ਦੇ ਨਾਲ ਜਿੱਥੇ ਹੁਣ ਤੱਕ 20 ਦੇ ਕਰੀਬ ਮੌਤਾਂ ਹੋ ਚੁੱਕੀਆਂ ਨੇ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜੋ ਕੱਲ੍ਹ ਦਾ ਔਰ ਰੋਸ ਧਰਨਾ Sangrur ਡਿਪਟੀ ਕਮਿਸ਼ਨਰ ਦੇ ਬਾਹਰ ਲੱਗ ਰਿਹਾ ਸੀ, ਉਹ ਸਮਾਪਤ ਕਰ ਲਿੱਤਾ ਗਿਆ। ਜੋ ਪਿੰਡ ਵਾਸੀ ਸੀ ਉਹ ਵਾਪਸ ਆਉਣੇ ਸ਼ੁਰੂ ਹੋ ਗਏ ਨੇ। ਜ਼ਿਆਦਾ ਜਾਣਕਾਰੀ ਦੇ ਲਈ ਐਸਡੀਐਮ ਦਿੜਬਾ ਨਾਲ ਗੱਲ ਕਰ ਲੈਂਦੇ ਆ, ਉਹਨਾਂ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਸਰ। ਸਰ, ਜੇਕਰ ਗੱਲ ਕੀਤੀ ਜਾਵੇ ਹੁਣ ਤੱਕ ਮੌਤ ਦਾ ਅੰਕੜਾ ਕਿੰਨਾ ਤੇ ਕਿੰਨੇ ਪੀੜਤ ਨੇ?
ਦੇਖੋ ਜੀ, ਮੈਂ ਤਾਂ ਦਿੜਬਾ ਬਾਰੇ ਵਾਸਤੇ ਦੱਸ ਸਕਦਾ ਹੈਗਾ। ਹੁਣ ਤੱਕ ਮੌਤ ਦਾ ਅੰਕੜਾ ਜੋ ਸਾਨੂੰ ਐਸਐਮਓ ਵੱਲੋਂ ਦੱਸਿਆ ਗਿਆ ਹੈਗਾ, 23 ਜਿਹੜੇ ਪੀੜਤ ਸੀਗੇ ਉਹਨਾਂ ਚੋਂ 10 ਦੀ ਮੌਤ ਹੋ ਚੁੱਕੀ ਹੈਗੀ ਹੈ।
ਕੱਲੇ ਦਿੜਬੇ?
ਦਿੜਬਾ ਦੇ ਦੋ ਪਿੰਡ ਹੈਗੇ ਆ, ਗੁਜਰਾ ਤੇ ਢੰਡੋਲੀ।
ਜੇਕਰ ਪੀੜਤਾਂ ਦੀ ਗੱਲ ਕੀਤੀ ਜਾਵੇ ਐਸਡੀਐਮ ਸਾਹਿਬ, ਪੀੜਤ ਕਿੰਨੇ ਨੇ ਹੁਣ ਤੱਕ?
ਪੀੜਤ ਇਸ ਤੋਂ ਇਲਾਵਾ 13 ਪੀੜਤ ਹੈਗੇ ਆ ਜੀ, ਕੁਝ ਪਟਿਆਲਾ ਹੈਗੇ ਆ ਤੇ ਕੁਝ ਜਿਹੜੇ ਪੀੜਤ ਹੈਗੇ ਆ Sangrur ਹਸਪੀਟਲ ਦੇ ਵਿੱਚ ਹੈਗੇ ਆ।
ਸਰ, ਕੀ ਹੁਣ ਤੱਕ ਕੀ ਇੰਤਜ਼ਾਮ ਕੀਤੇ ਜਾ ਰਹੇ ਨੇ ਪ੍ਰਸ਼ਾਸਨ ਦੇ ਵੱਲੋਂ? ਜਿਸ ਤਰ੍ਹਾਂ 20 ਕਿਲੋਮੀਟਰ ਦਾ ਏਰੀਆ ਦੱਸਿਆ ਜਾ ਰਿਹਾ ਸੀ ਵੀ ਸਰਚ ਆਪਰੇਸ਼ਨ ਕੀਤਾ ਜਾ ਰਿਹਾ, ਕੀ ਉਸ ਨੂੰ ਵਧਾ ਵੀ ਦਿੱਤਾ ਗਿਆ?
ਨਹੀਂ ਪੂਰਾ ਜੀ, ਅਸੀਂ ਪੂਰਾ ਏਰੀਆ ਵਧਾ ਦਿੱਤਾ ਹੈਗਾ। ਸਾਰੇ ਪਿੰਡ ਜਿੰਨੇ ਸਬ ਡਿਵੀਜ਼ਨ ਦੇ ਵਿੱਚ ਹੈਗੇ, ਸਾਡੇ ਆਂਗਣਵਾੜੀ ਵਰਕਰਸ, ਹੈਲਥ ਵਰਕਰਸ, ਸਾਰੀ ਟੀਮਾਂ, ਪਟਵਾਰੀ, ਪੰਚਾਇਤ ਸੈਕਟਰੀ, ਕੋਈ ਵੀ ਐਸਾ ਸਟਾਫ ਨਹੀਂ ਹੈ। ਸਾਰਿਆਂ ਨੂੰ ਅਸੀਂ ਫੀਲਡ ਦੇ ਵਿੱਚ ਸਰਵੇ ਲਈ ਲਗਾਇਆ ਹੈ ਤੇ ਡੋਰ ਟੂ ਡੋਰ ਉਹ ਜਾ ਕੇ ਅਵੇਅਰ ਵੀ ਕਰ ਰਹੇ ਹੈਗੇ ਆ।
ਜੀ ਬਿਲਕੁਲ, ਇਹ ਸੀ ਐਸਡੀਐਮ ਦਿੜਬਾ ਜਿਨ੍ਹਾਂ ਨੇ ਆਖਿਆ ਕਿ ਕੱਲੇ ਦਿੜਬੇ ਹਲਕੇ ਦੀ ਗੱਲ ਕੀਤੀ ਜਾਵੇ ਤਾਂ 10 ਮੌਤਾਂ ਹੁਣ ਤੱਕ ਹੋ ਚੁੱਕੀਆਂ ਨੇ ਅਤੇ ਕੱਲੇ ਦਿੜਬੇ ਦੇ ਨਾਲ ਸੰਬੰਧਿਤ 23 ਲੋਕ ਪੀੜਤ ਸੀ, ਜਿਨ੍ਹਾਂ ਚੋਂ 10 ਦੀ ਮੌਤ ਹੋ ਚੁੱਕੀ ਆ। ਫਿਲਹਾਲ ਜੇਕਰ ਟੋਟਲ ਗੱਲ ਕੀਤੀ ਜਾਵੇ ਤਾਂ 20 ਤੋਂ ਉੱਤੇ ਅੰਕੜਾ ਦੱਸਿਆ ਜਾ ਰਿਹਾ ਮ੍ਰਿਤਕਾਂ ਦਾ। ਪਰ ਉੱਥੇ ਹੀ ਜੋ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ 20 ਕਿਲੋਮੀਟਰ ਦੇ ਏਰੀਏ ਦੀ ਗੱਲ ਕੀਤੀ ਜਾ ਰਹੀ ਸੀ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਜੋ ਪੂਰੇ ਦਾ ਪੂਰਾ ਪਿੰਡ ਆ, ਪੂਰੇ ਦਾ ਪੂਰਾ ਪਿੰਡ ਤੁਸੀਂ ਵੇਖ ਸਕਦੇ ਹੋ, ਪੂਰੇ ਦੇ ਪੂਰੇ ਪਿੰਡ ਨੂੰ ਚਾਹੇ ਉਹ ਆਂਗਣਵਾੜੀ ਵਰਕਰ ਹੋਣ ਜਾਂ ਫਿਰ ਹੈਲਥ ਵਿਭਾਗ ਦੇ ਵਰਕਰ ਹੋਣ, ਉਹਨਾਂ ਦੇ ਵੱਲੋਂ ਲਗਾਤਾਰ ਘਰ ਘਰ ਜਾ ਕੇ ਰਿਪੋਰਟ ਲਈ ਜਾ ਰਹੀ ਆ ਕਿ ਸ਼ਾਇਦ ਕੋਈ ਹੋਰ ਤਾਂ ਨਹੀਂ ਕਿਸੇ ਦੇ ਘਰੇ ਅਜਿਹੀ ਜ਼ਹਿਰੀਲੀ ਸ਼ਰਾਬ ਪਈ, ਜਿਸ ਦੇ ਨਾਲ ਜੋ ਅੰਕੜਾ ਉਹ ਲਗਾਤਾਰ ਵੱਧਦਾ ਵੀ ਜਾ ਰਿਹਾ। ਪਰ ਇੱਥੋਂ ਦੇ ਜੋ ਪੀੜਤਾਂ ਦੇ ਘਰ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤਸਵੀਰਾਂ ਘਰਾਂ ਦੀਆਂ, ਕੀ ਹਾਲਾਤ ਨੇ ਜੋ ਇਸ ਦੁਨੀਆ ਨੂੰ ਛੱਡ ਕੇ, ਆਪਣੇ ਪਰਿਵਾਰ ਨੂੰ ਛੱਡ ਕੇ, ਰੋਂਦੇ ਬਿਲਕਦੇ ਹੋਏ ਛੱਡ ਕੇ।